G K questions ਸੁਨੰਦਾ ਸ਼ਰਮਾ। ਪਹਿਲਾ ਸਵਾਲ, ਸੁਨੰਦਾ ਸ਼ਰਮਾ ਦਾ ਜਨਮ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਹੋਇਆ ਸੀ? ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਪਟਿਆਲਾ। ਇਸ ਸਵਾਲ ਦਾ ਸਹੀ ਉੱਤਰ ਹੈ ਗੁਰਦਾਸਪੁਰ। ਦੂਜਾ ਸਵਾਲ, ਸੁਨੰਦਾ ਸ਼ਰਮਾ ਨੇ ਆਪਣੇ ਗਾਇਕੀ ਦੇ ਕਰੀਅਰ ਦੀ ਸ਼ੁਰੂਆਤ ਕਿਸ ਸਾਲ ਕੀਤੀ ਸੀ? ਦੋ ਹਜ਼ਾਰ ਬਾਰਾਂ, ਦੋ ਹਜ਼ਾਰ ਚੌਦਾਂ, ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਅਠਾਰਾਂ। ਇਸ ਸਵਾਲ ਦਾ ਸਹੀ ਉੱਤਰ ਹੈ ਦੋ ਹਜ਼ਾਰ ਸੋਲਾਂ। ਤੀਜਾ ਸਵਾਲ, ਸੁਨੰਦਾ ਸ਼ਰਮਾ ਦਾ ਪਹਿਲਾ ਮਸ਼ਹੂਰ ਗੀਤ ਕਿਹੜਾ ਸੀ ਜਿਸ ਨੇ ਉਸਨੂੰ ਰਾਤੋਂ ਰਾਤ ਪ੍ਰਸਿੱਧੀ ਦਿੱਤੀ? ਪਟਾਕੇ, ਬਿੱਲੀ ਅੱਖ, ਜਾਨੀ ਤੇਰਾ ਨਾਂ, ਮੰਮੀ ਜੀ। ਇਸ ਸਵਾਲ ਦਾ ਸਹੀ ਉੱਤਰ ਹੈ ਬਿੱਲੀ ਅੱਖ। ਚੌਥਾ ਸਵਾਲ, ਸੁਨੰਦਾ ਸ਼ਰਮਾ ਨੇ ਆਪਣੀ ਪਹਿਲੀ ਪੰਜਾਬੀ ਫਿਲਮ ਕਿਹੜੀ ਕੀਤੀ ਸੀ? ਕਿਸਮਤ, ਸੱਜਣ ਸਿੰਘ ਰੰਗਰੂਟ, ਸਾਡਾ, ਅਰਦਾਸ। ਇਸ ਸਵਾਲ ਦਾ ਇਸ ਸਵਾਲ ਦਾ ਸਹੀ ਉੱਤਰ ਹੈ ਸੱਜਣ ਸਿੰਘ ਰੰਗਰੂਟ। ਪੰਜਵਾਂ ਸਵਾਲ, ਫਿਲਮ ਸੱਜਣ ਸਿੰਘ ਰੰਗਰੂਟ ਵਿੱਚ ਸੁਨੰਦਾ ਸ਼ਰਮਾ ਦੇ ਨਾਲ ਮੁੱਖ ਅਦਾਕਾਰ ਕੌਣ ਸੀ? ਐਮੀ ਵਿਰਕ, ਦਿਲਜੀਤ ਦੋਸਾਂਝ, ਗਿੱਪੀ ਗਰੇਵਾਲ, ਪਰਮੀਸ਼ ਵਰਮਾ। ਇਸ ਸਵਾਲ ਦਾ ਸਹੀ ਉੱਤਰ ਹੈ ਦਿਲਜੀਤ ਦੋਸਾਂਝ। ਛੇਵਾਂ ਸਵਾਲ, ਸੁਨੰਦਾ ਸ਼ਰਮਾ ਦਾ ਉਹ ਕਿਹੜਾ ਗੀਤ ਹੈ ਜੋ ਬਾਲੀਵੁੱਡ ਫਿਲਮ ਲੁਕਾ ਚੱਪੀ ਵਿੱਚ ਸ਼ਾਮਲ ਕੀਤਾ ਗਿਆ ਸੀ? ਕੋਕਾ, ਪੋਸਟਰ ਲਗਵਾ ਦੋ, ਮੁੰਡਾ ਭਲਾਈ ਦਾ, ਦੂਜੀ ਵਾਰ ਪਿਆਰ। ਇਸ ਸਵਾਲ ਦਾ ਸਹੀ ਉੱਤਰ ਹੈ ਪੋਸਟਰ ਲਗਵਾ ਦਿਓ। ਸੱਤਵਾਂ ਸਵਾਲ, ਸੁਨੰਦਾ ਸ਼ਰਮਾ ਦੀ ਉੱਚ ਵਿੱਦਿਆ ਕਿਸ ਵਿਸ਼ੇ ਵਿੱਚ ਹੈ? ਪੰਜਾਬੀ, ਅੰਗਰੇਜ਼ੀ, ਸੰਗੀਤ, ਇਤਿਹਾਸ। ਇਸ ਸਵਾਲ ਦਾ ਸਹੀ ਉੱਤਰ ਹੈ ਅੰਗਰੇਜ਼ੀ। ਅੱਠਵਾਂ ਸਵਾਲ, ਸੁਨੰਦਾ ਸ਼ਰਮਾ ਨੂੰ ਅਕਸਰ ਸੋਸ਼ਲ ਮੀਡੀਆ 'ਤੇ ਕਿਸ ਨਾਮ ਨਾਲ ਵੀ ਸੰਬੋਧਿਤ ਕੀਤਾ ਜਾਂਦਾ ਹੈ? ਪੰਜਾਬ ਦੀ ਸ਼ੇਰਨੀ, ਨੰਦੂ, ਗੁਲਾਬੀ ਮਲਿਕਾ, ਚੁਲਬੁਲੀ ਕੁੜੀ। ਇਸ ਸਵਾਲ ਦਾ ਸਹੀ ਉੱਤਰ ਹੈ ਨੰਦੂ। ਨੌਵਾਂ ਸਵਾਲ, ਸੁਨੰਦਾ ਸ਼ਰਮਾ ਦਾ ਜਨਮ ਦਿਨ ਕਦੋਂ ਹੁੰਦਾ ਹੈ? ਤੀਹ ਜਨਵਰੀ, ਪੰਦਰਾਂ ਅਗਸਤ, ਵੀਹ ਅਕਤੂਬਰ, ਪੰਜ ਦਸੰਬਰ। ਇਸ ਸਵਾਲ ਦਾ ਸਹੀ ਉੱਤਰ ਹੈ ਤੀਹ ਜਨਵਰੀ। ਦਸਵਾਂ ਸਵਾਲ, ਸੁਨੰਦਾ ਸ਼ਰਮਾ ਨੇ ਕਿਸ ਗੀਤ ਲਈ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਚਰਚਾ ਹਾਸਲ ਕੀਤੀ, ਜਿਸ ਵਿੱਚ ਉਹ ਇੱਕ ਵੱਖਰੇ ਅੰਦਾਜ਼ ਵਿੱਚ ਨਜ਼ਰ ਆਈ? ਚੰਡੀਗੜ੍ਹ ਦਾ ਛੋਕਰਾ, ਬਾਣੀ, ਮੋਮੈਂਟ, ਉਹ ਕੋਈ ਸਪਤਾਹ। ਇਸ ਸਵਾਲ ਦਾ ਸਹੀ ਉੱਤਰ ਹੈ ਬਾਣੀ। Thanks.